ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜੇ ਭਗਤੇ ਵਾਲੋਂ ਪਾਸੋਂ ਆਉਣੇ ਆ ਤਾਂ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਜੇ ਬਾਘੇ ਵਾਲੋਂ ਜਾਂਦੇ ਆ ਭਾਈ ਭਗਤੇ ਨੂੰ ਤੇ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਆ, ਨੇੜ ਨਸੀਬ ਪੈਲਸ ਆ। ਨਸੀਬ ਪੈਲਸ ਦੇ ਬੈਕ ਸਾਈਡ ਬਾਈ ਦਾ ਖੇਤ 'ਚ ਘਰ ਆ। ਆ ਨਾਲ ਹੀ ਰੋਡ ਲੰਘਦਾ ਨਸੀਬ ਪੈਲਸ ਦੇ ਮੂਹਰ ਦੀ। ਅੱਜ ਦੀ ਵੀਡੀਓ 'ਚ ਦੋ ਜਾਨਵਰ ਵਿਖਾਉਣੇ ਆ ਜਾਇਜ਼ ਜਿਹੇ ਮੁੱਲ ਦੇ। ਇੱਕ ਤਾਜੀ ਸੂਈ ਵਹਿੜ ਆ, ਸੋਹਣੀ ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ। ਇੱਕ ਗੱਭਣ ਵੱਛੀ, ਗਰਮੀ ਰਹਿਤ, ਮੱਝਾਂ ਵਰਗਾ ਦੁੱਧ ਹੋਊ, ਮੋਟਾ ਮੋਟਾ ਥਣ ਆ। ਤਿਆਰ ਹੀ ਮੰਨੋ, ਉਹ ਲੈ ਜੇ ਤਾਂ 2 ਦਿਨ ਲੈ ਜੇ, ਸੂ ਪਏ ਤਾਂ ਭਾਵੇਂ ਕੱਲ ਨੂੰ ਸੂ ਪਏ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦਈਏ।
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
8872514494, 8872514494।
ਕਿੰਨਵਾਂ ਸੂਆ?
ਇਹ ਪਹਿਲਾ ਸੂਆ, ਚਾਰ ਦੰਦ ਆ।
ਚੌਗੀ।
ਹਾਂ, ਅੱਜ ਚੌਥਾ ਦਿਨ ਹੋਇਆ ਸੂਈ ਨੂੰ ਤੇ 20 ਲੀਟਰ ਬੌਲਾ ਇਹਦੇ ਥੱਲੇ।
20 ਤਿਆਰ ਹੈ?
20 ਤਿਆਰ ਆ।
ਕਿੰਨਾ ਕੁ ਪਿਆ ਜੀ?
ਜੇ ਹਿਸਾਬ ਨਾਲ 20 ਚੌਥੇ ਦਿਨ ਤਿਆਰ ਆ, 25 26 ਤਾਂ ਇਹਨੂੰ ਬਾਹਲਾ ਨਹੀਂ ਆ ਦੁੱਧ। ਬਾਕੀ ਸੀਲ ਸਾਊ ਬਹੁਤ ਆ, ਜਿਵੇਂ ਮਰਜੀ।
ਸਹੀ ਆ, ਸੀਲ ਸਾਊ ਪੂਰੀ ਆ।
ਕੋਈ ਹਾਂ।
ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਮਗਰ ਵੱਛਾ। ਅੱਜ ਚਾਰਾਂ ਕੁ ਦਿਨਾਂ ਦੀ ਸੂਈ ਥੱਲੇ 20 ਲੀਟਰ ਬਾਈ ਕਹਿੰਦਾ ਤਿਆਰ ਆ ਬੌਲਾ। ਬਾਕੀ ਵੱਛੀ ਨੇ ਬੌਲੇ ਤੋਂ ਸਟਾਰਟਿੰਗ ਬਹੁਤ ਚੰਗੀ ਕੀਤੀ ਆ। ਜੇ ਕੋਈ ਭੈਣ ਭਰਾ ਅੱਗੇ ਵੀ ਸੇਵਾ ਕਰ ਲੈਂਦਾ, ਦੁੱਧ ਬਾਈ ਕਹਿੰਦਾ 25 ਪਿਆ ਜੇ, 26 ਪਿਆ ਜੇ, ਇੱਥੇ ਪਿਆ ਜੂ। ਅੱਜ 20 ਕਿਲੋ ਬੌਲਾ ਹਾਜ਼ਰ ਆ। ਤੜਕੇ ਵੀ ਚੋ ਲਿਓ, ਆਥਣੇ ਵੀ ਚੋ ਲਿਓ। ਜੇ ਕੋਈ ਮਾੜੀ ਮੋਟ ਕਸਰ ਰਹਿ ਗਈ, ਅਗਲੇ ਦਿਨ ਭਾਵੇਂ ਫੇਰ ਕੱਢ ਲਿਓ। ਵੱਡੀ ਵੱਡੀ ਫੁੱਲ ਹੀ ਆ। ਪਹਿਲਣ, ਚਾਰ ਦੰਦ, ਥਣ ਵੀ ਪੂਰਾ ਚੰਗਾ।
ਵੱਡੀ ਵੁੱਡੀ ਬਹੁਤ ਆ, ਬਾਕੀ ਸੀਲ ਬਹੁਤ ਆ।
ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੈੜ, ਪਹਿਲਾ ਸੂਆ, ਚਾਰ ਦੰਦ, ਗੁਲਾਬੀ ਗੁਲਾਬੀ ਥਣ, ਹੱਥ ਦੀ ਚਵਾਈ ਵਾਲੇ। ਵੀਡੀਓ ਬਣਾ ਰਹੇ ਆ 12 ਕੁ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ। ਸ਼ਾਮ ਦੀ ਚਵਾਈ 'ਚ ਹਜੇ ਅੱਧਾ ਦਿਨ ਪਿਆ। ਜੇ ਕਿਤੇ ਆਥਣੇ ਵੀਡੀਓ ਬਣਾਉਂਦੇ ਸ਼ਾਮ ਦੇ ਟਾਈਮ, ਹਵਾਨਾ ਇਹਦੋਂ ਦੁੱਗਣਾ ਹੋਣਾ ਸੀ। ਬਾਕੀ ਗੱਭਣ ਦਾ ਵਹਿਮ ਹੁੰਦਾ, ਸੂਈ ਸਵਾਈ ਹੈਗੀ ਆ। ਜਿਹੜੇ ਭੈਣ ਭਰਾ ਦੇ ਪਸੰਦ ਆਊ, ਦੋ ਟਾਈਮ, ਚਾਰ ਟਾਈਮ, ਭਾਵੇਂ ਪੰਜ ਟਾਈਮ ਚੋ ਕੇ ਲੈ ਜਾਓ, ਕਿਉਂਕਿ ਇਹ ਤਾਂ ਜਿਹੜਾ ਕੁਛ ਹੈਗਾ ਤੁਹਾਡੇ ਸਾਹਮਣੇ ਆ ਜਾਣਾ ਜਦੋਂ ਤੁਸੀਂ ਚੋਣ ਬਹਿ ਗਏ। 10 ਲੀਟਰ ਬੌਲਾ ਤੜਕੇ, 10 ਲੀਟਰ ਬੌਲਾ ਆਥਣੇ।
ਬਾਕੀ ਥਣ ਬਹੁਤ ਚੰਗਾ, ਨਾ ਵੱਡਾ ਹੈ ਨਾ ਛੋਟਾ ਹੈ।
ਹਾਂ, ਆਪਦੀ ਚਵਾਈ ਵਾਲਾ ਥਣ ਆ। ਭਾਵੇਂ ਹੱਥੀਂ ਚੋ ਲਿਓ, ਭਾਵੇਂ ਮਸ਼ੀਨ ਤੇ ਚੋ ਲਿਓ, ਥਣ ਦਾ ਸਾਈਜ਼ ਪੂਰਾ ਸੋਹਣਾ। ਬਾਕੀ ਪਹਿਲਣ ਵੱਛੀ ਆ, ਅਜੇ ਸੂਈ ਨੂੰ ਤਾਂ 4 ਦਿਨ ਹੋਏ ਆ।
ਬਾਕੀ ਲੇਵਾ ਲੂਵਾ ਫਿਟਿੰਗ ਵਾਲਾ ਹੈਗਾ ਵੀ ਇਹ ਨੀ ਗਾ ਢਿੱਲਾ ਲੇਵਾ ਹੈਗਾ, ਕੋਈ ਟੁੱਟਮਾ ਹੋਊਗਾ।
ਥਣ ਕੱਢ ਜਾਣਾ ਇਹਨੇ ਹੋਰ ਵੀ। ਫਿੱਟ ਫਿੱਟ ਜਿਹਾ ਹਵਾਨਾ, ਕੱਦ ਵੱਡਾ, ਵਜਨ ਬਹੁਤ ਹੈ। ਬਾਕੀ ਹੈ ਵੀ ਨਵਾਂ ਹਾਣ, ਚਾਰ ਦੰਦ।
ਬਾਕੀ ਅੱਜ ਸਾਫ ਜਾਲਾ ਮਾਰ ਗਈ ਆ, ਜਾਲਾ ਪਿਆ ਹੈ।
ਆ ਪਿਆ ਮੋਟਾ ਜਾਲਾ।
ਜਾਇਜ਼ ਜਿਹਾ ਮੁੱਲ ਕਮਲ।
ਇਹ ਬਈ ਹੋਰ ਕੋਲੇ ਹੁੰਦੀ ਤਾਂ ਐਵੇਂ ਲੱਖ ਸਵਾ ਲੱਖ ਮੰਗੀ ਜਾਂਦਾ, ਆਪਾਂ 82,000 ਦੀ ਵੈੜ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ। ਦੋਸਤੋ ਬਾਈ ਕਹਿੰਦਾ ਹੋਰ ਕਿਸੇ ਕੋਲੇ ਹੁੰਦੀ ਭਾਵੇਂ ਲੱਖ ਸਵਾ ਲੱਖ ਮੰਗ ਲੈਂਦਾ, ਆਪਾਂ 82 ਦੀ ਦੇ ਦੇਣੀ ਆ, 82 ਚੋਂ ਮਾਨਤਾਨ ਹੋ ਜੂ। ਬਾਕੀ ਬੌਲਾ ਬਹੁਤ ਹੈ, 25-26 ਕਿਲੋ ਦੁੱਧ ਪਿਆਉਣ ਦਾ ਹੱਕ ਬਣਦਾ। 82,000 ਮੁੱਲ, ਮਾਨਤਾਨ ਹੋ ਜੂ। ਜੇ ਕਿਸੇ ਭੈਣ ਭਰਾ ਨੇ ਚੰਗੇ ਦੁੱਧ ਵਾਲੀ ਵੱਛੀ ਲੈਣੀ ਹੋਵੇ, ਇੱਕ ਹੈ ਨਵਾਂ ਹਾਣਾ, ਪਹਿਲਣ, ਚਾਰ ਦੰਦ, ਵਧੀਆ 5-6 ਸੂਏ ਕਰਮ ਵਾਲੀ ਦੁੱਧ ਪਿਆਊ, 20 ਲੀਟਰ ਤਿਆਰ ਹੈ। ਇੱਕ ਤਾਂ ਹੁੰਦਾ ਕਹਿਣ ਵਾਲੀਆਂ ਗੱਲਾਂ ਬਾਈ ਯਾਰ, ਇਹਨੇ 15 ਦਿੱਤਾ ਯਾਰ ਕੀ 20 ਦੇਊ, ਇਹਨੇ 20 ਦਿੱਤਾ ਯਾਰ ਕੀ 25 ਦੇਊ। ਇਹ ਤਾਂ ਹੁਣ ਤੁਹਾਡੇ ਸਾਹਮਣੇ ਆ, ਕੋਈ ਲੋਕ ਲਪੇਟ ਵਾਲੀ ਤਾਂ ਗੱਲ ਰਹਿ ਨਹੀਂ ਗਈ। ਸੂ ਪੀ ਹੈ, ਤੜਕੇ 10 ਕਿਲੋ ਬੌਲਾ ਚੋਲੇ ਅਗਲਾ, ਆਥਣੇ ਫੇਰ 10 ਕਿਲੋ ਬੌਲਾ ਚੋਲੇ, ਤੇ ਜੇ 20 ਕਿਲੋ ਬੌਲਾ ਹੋਇਆ ਤੇ 24, 25, 26 ਕਿਲੋ ਖੁੱਲਾ ਦੁੱਧ ਪਿਆ ਦੇਣਾ। ਜੈ ਜੀ ਮੁੱਲ 82 ਚੋਂ ਮਾਨਤਾਨ ਹੋ ਜੀ। 2 ਨੰਬਰ ਤੇ ਆਇਆ ਕਮਲ।
ਇਹ ਬਈ ਦੂਜਾ ਸੂਆ ਹੈ, ਜਰਸੀ ਕ੍ਰੋਸ ਆ ਪੰਜਾਬ ਵਾਲੀ, ਤੇ ਪਹਿਲਾਂ ਨੇ 22 ਕਿਲੋ ਦੁੱਧ ਆਂਦੀ ਆ ਦਿੱਤਾ, ਤੇ ਬਸ ਇਹ ਹੋ ਸਕਦਾ ਇੱਕ ਦੋ ਦਿਨ ਲੈ ਜੇ, ਹੁਣ ਤਿਆਰ ਹੀ ਆ ਵੈੜ।
ਠੀਕ ਹੈ, ਸਹੀ ਹੈ। ਦੋਸਤੋ 22 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਜਿਹਤੋਂ ਆਪਾਂ ਲਈ ਹੈ, ਦੂਜੇ ਸੂਏ ਸੂੰਦੀ ਹੈ, ਤਿਆਰ ਹੀ ਮੰਨੋ। ਕੱਢ ਜੇ ਤਾਂ 2 ਦਿਨ ਕੱਢ ਜੇ, ਤੁਹਾਨੂੰ ਵੀ ਪਤਾ ਪਸ਼ੂ ਜੀ ਲਾ ਗਿਆ, 2 ਦਿਨ ਲੈ ਵੀ ਸਕਦਾ। ਸੂਪੇ ਤਾਂ ਕੱਲ੍ਹ ਨੂੰ ਸੂਪੇ। ਬਾਕੀ ਕੱਦ ਇਹਦਾ ਵੀ ਪੂਰਾ ਹੀ ਹੈ ਤੇ ਵਜਨ ਇਹਦੇ 'ਚ ਵੀ ਬਹੁਤ ਹੈ। ਹਵਾਨਾ ਇਹਦਾ ਵੀ ਇੱਕ ਨੰਬਰ ਵਾਂਗੂ ਫਿੱਟ ਫਿੱਟ ਜਿਹਾ ਹਵਾਨਾ, ਕੋਈ ਲੰਕਮਾ ਹਵਾਨਾ ਜਾਂ ਨਹੀਂ। ਬਾਕੀ ਅੰਗ ਕ੍ਰਾਸ ਹੈ, ਦੁੱਧ ਮੱਝਾਂ ਵਰਗਾ ਆਊ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਵਧੀਆ ਵਹਿੜ ਆ, ਨਾਲੇ ਤਾਂ ਘਰੇ ਦੁੱਧ ਪੀਣ ਨੂੰ ਖੁੱਲਾ ਰਹੂ ਤੇ ਡੈਰੀ ਚੋਂ ਵੀ ਦਸੀ ਪੰਦਰੀ ਚੰਗੀ ਆ ਜਾ ਕਰੂ, ਸੀਲ ਸਾਊ ਫੁੱਲ ਹੈ।
ਸੀਲ ਸਾਊ ਬਹੁਤ ਆ, ਜਿਵੇਂ ਮਰਜੀ ਬੈਠ ਲੈ।
ਬਾਕੀ ਜਿਹੜੀ ਅੱਜ ਗੱਭਣ ਨਹੀਂ ਕੁਛ ਕਹਿੰਦੀ, ਤੇ ਜਦੋਂ ਸੂਪ ਹੀ ਬੱਚਾ ਮੂਹਰੇ ਹੋਇਆ ਫੇਰ ਤਾਂ ਕਰਮ ਵਾਲੀ ਨੇ ਕਹਿਣਾ ਹੀ ਕੀ ਆ। ਕੱਦ ਵੱਡਾ, ਵਜਨ ਬਹੁਤ, ਗਰਮੀ ਰਹਿਤ, ਮੱਝਾਂ ਵਰਗੀ, ਦੂਜਾ ਸੂਆ ਵਹਿੜ। ਜੇ ਅੱਜ ਕੱਲ੍ਹ ਦਿਨਾਂ 'ਚ ਮੱਝ ਲੈਂਦਾ ਦਰਮਿਆਨਾ ਬੰਦਾ ਜਾਂ ਦਰਮਿਆਨੇ ਤੋਂ ਉਦੋਂ ਵੀ ਪਿਛਲਾ ਬੰਦਾ, ਤੇ ਉਹਦੇ ਵਾਸਤੇ 80-90 ਹਜ਼ਾਰ ਲੱਖ ਲਾਉਣਾ ਔਖਾ, ਤੇ ਮੱਝ ਵਰਗਾ ਹੀ ਦੁੱਧ ਆਉਣਾ। ਤੇ ਜੇ ਇੰਨੇ ਦੁੱਧ ਵਾਲੀ ਪਹਿਲੀ ਗੱਲ ਤਾਂ ਮੱਝ ਮਿਲਣੀ ਨਹੀਂ, ਜੇ ਮਿਲੀ 2-2.5 ਲੱਖ ਦੀ ਮਿਲੂਗੀ। ਤੇ ਇਹਦਾ ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ।
ਢਿੱਲ ਢੁੱਲ ਬਹੁਤ ਬਈ।
ਤੇ ਜਾਇਜ਼ ਜਿਹਾ ਮੁੱਲ ਕਮਲ,
ਇਹਦਾ ਮੁੱਲ 75,000, ਮਾਨ ਤਾਨ ਕਰ ਦਾਂਗੇ।
ਮਾਨਤਾਨ 75,000 ਮੁੱਲ, ਮਾਨਤਾਨ ਹੋ ਜੂ ਭਾਵੇਂ।
ਬਾਕੀ ਦੁੱਧ ਮੈਂਹ ਵਰਗਾ ਹੋਊ ਜਮਾ।
ਹਾਂ, 22 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਮੱਝ ਵਰਗਾ ਦੁੱਧ, ਭਾਵੇਂ ਕੋਈ 20 ਮੰਨ ਲਏ ਯਾਰ, 18 ਕਿਲੋ ਦੁੱਧ ਵੀ ਬਹੁਤ ਹੁੰਦਾ। ਫੈਟ ਵਧੀਆ ਆਊਗੀ ਤੇ ਗਰਮੀਓ ਗਰਮੀ ਵਧੀਆ ਦੁੱਧ ਪਿਆ ਦੇਣਾ।
ਬਾਕੀ ਆਵੇਂ ਬਈ ਦੁੱਧ ਕੱਢੂ ਵੀ, ਨਾੜਾਂ ਨੂੜਾਂ ਬਹੁਤ ਆ ਲੇਵੇ ਤੇ।
ਹਾਂ, ਜਾਇਜ਼ ਹੀ ਮੁੱਲ ਆ ਦੋਵਾਂ ਵਹਿੜਾਂ ਦਾ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ। ਜੇ ਕੋਈ ਡੱਬੀ ਲੈਣ ਦਾ ਚਾਹਵਾਨ ਆ ਤਾਂ ਅਗਲਾ ਇੱਕ ਨੰਬਰ ਲੈ ਲੇ। ਮੂੰਹ ਤੋਂ ਚਾਰ ਦੰਦ ਆ, 20 ਕਿਲੋ ਬੌਲਾ ਹਾਜ਼ਰ ਆ।
ਆ ਵੈੜ ਤਾਂ ਆਪਾਂ ਤੋਕੜ ਗੱਭਣ ਵੀ 60,000 ਦੀ ਲੈਣਾ।
ਠੀਕ ਹੈ।
ਹਾਂ, ਭਾਵੇਂ ਦੀ ਕੋਈ ਲੇਖ ਲਿਖਾ ਕਰ ਲੇ।
ਲਓ ਬਈ ਇੱਕ ਠੀਕ ਹੈ। ਲਓ ਬਈ, ਬਾਈ ਕਹਿੰਦਾ ਭਾਵੇਂ ਕੋਈ ਅਸਟਾਮ ਤੇ ਲਿਖ ਲਿਖਾ ਕਰ ਲੇ, ਜਿੱਦਣ ਇਹ ਤੋਕੜ ਗੱਭਣ ਹੋ ਜਾਂਦੀ ਆ ਆਪਾਂ ਉਦਣ 60,000 ਦੀ ਬਾਈ ਕਹਿੰਦਾ ਵਾਪਸ ਲੈ ਲਾਂਗੇ। ਅੱਜ ਮੁੱਲ ਆ ਇਹਦਾ 82,000, 82,000 ਚੋਂ ਛੋੜ ਛੱਪਾ ਹੋ ਜਾਊਗਾ। ਕੋਈ 4-5 ਮਹੀਨੇ 6 ਮਹੀਨੇ ਦੁੱਧ ਪੀ ਲੇ, 4 ਮਹੀਨੇ, ਜਿੱਦਣ ਇਹ ਤੋਕੜ ਗੱਭਣ ਚੈੱਕ ਪਾਸ ਹੋ ਜਾਂਦੀ ਆ 60,000 ਦੀ ਬਾਈ ਕਹਿੰਦਾ ਆਪਾਂ ਵਾਪਸ ਲੈ ਲਾਂਗੇ। ਵੈੜ ਹੀ ਚੰਗੀ ਆ, ਤੁਹਾਨੂੰ ਵੀ ਪਤਾ 60,000 ਦੀ ਤੋਕੜ ਗੱਭਣ ਲਊਗਾ ਬਾਈ, ਲਊਗਾ ਜਾਂ ਕੋਈ ਵੀ ਲਊਗਾ, ਜਾਂ ਤੁਸੀਂ ਵੀ ਘਰੇ ਰੱਖ ਲਓ, ਆਉਂਦੇ ਸੂਏ ਨੂੰ 1.25 ਲੱਖ ਦੀ ਵੈੜ ਆ ਇਹ।
ਇਹ ਇਉਂ ਨਾ ਗਾਂ ਨੂੰ ਵਧਣ ਵਾਲੀ ਆ।
ਹਾਂ, ਕਿਉਂਕਿ ਮਹਿੰਗਾਈ ਦਿਨੋਂ ਦਿਨ ਵੱਧਦੀ ਜਾਂਦੀ ਆ। ਜਿਹੜੀਆਂ ਵਹਿੜਾਂ ਪਿਛਲੇ ਸਾਲ ਜਿੰਨੇ ਦੀਆਂ ਮਿਲਦੀਆਂ ਸੀ ਹੁਣ ਓਨੇ ਦੀਆਂ ਨਹੀਂ ਮਿਲਦੀਆਂ, ਤੇ ਜਿਹੜੀਆਂ ਹੁਣ ਜਿੰਨੇ ਦੀਆਂ ਵਿਕੀ ਜਾਂਦੀਆਂ ਗਾਂਹ ਵਾਲੇ ਸਾਲ ਨੂੰ ਇਹਨਾਂ ਨੇ ਓਨੇ ਦੀਆਂ ਨਹੀਂ ਮਿਲਣਾ, ਕਿਉਂਕਿ ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ, ਹਰੇਕ ਚੀਜ਼ ਦਾ ਰੇਟ ਵੱਧਦਾ ਜਾਂਦਾ। ਇਹ ਵੱਛੀ ਅੱਜ 82 ਦੀ ਮਾਣ ਤਾਣ ਹੋ ਜੂ। ਜੇ ਕਿਸੇ ਨੇ ਤੋਕੜ ਗੱਭਣ ਚੈੱਕ ਕਰਾ ਕੇ ਵੇਚਣੀ ਹੋਈ 60,000 ਦੀ ਬਾਈ ਕਹਿੰਦਾ ਮੈਂ ਵਾਪਸ ਲੈ ਲੂੰਗਾ। ਆਉਂਦੇ ਸੂਏ ਨੂੰ 1.25 ਲੱਖ ਦੀ ਵਹਿੜ ਆ, ਤੁਹਾਨੂੰ ਵੀ ਪਤਾ ਮਹਿੰਗਾਈ ਦਿਨੋਂ ਦਿਨ ਵੱਧਦੀ ਆ। ਫੋਨ ਨੰਬਰ ਸਕਰੀਨ ਤੇ ਆ। ਜਾਇਜ਼ ਜਿਹਾ ਮੁੱਲ, ਇੱਕ ਮੱਝਾਂ ਵਰਗੀ ਵਹਿੜ 20-22 ਕਿਲੋ ਖੁੱਲਾ ਦੁੱਧ ਪਿਆ ਜੂ, ਇੱਕ ਤਾਜੀ ਸੂਈ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ। ਜੇ ਕੋਈ ਚੰਗੀ ਫੈਟ ਵਾਲੀ ਲੈਣ ਦਾ ਚਾਹਵਾਨ ਆ ਮੱਝਾਂ ਵਰਗੀ 2 ਨੰਬਰ ਲੈ ਲੇ। ਜੇ ਕਿਸੇ ਨੂੰ ਹੈਗਾ ਕਿ ਡੱਬੀ ਲੈਣੀ ਆ ਤੇ ਅਗਲਾ ਡੱਬੀ ਲੈ ਲੇ, ਕਿਉਂਕਿ ਤੁਹਾਨੂੰ ਵੀ ਪਤਾ ਜਿਹਨੇ ਪਲੈਟੀਨਾ ਲੈਣਾ ਉਹਨੇ ਪਲੈਟੀਨਾ ਹੀ ਲੈਣਾ, ਜਿਹਨੇ ਬੋਲਟ ਲੈਣਾ ਬੋਲਟ ਹੀ ਲੈਣਾ, ਜਿਹਦੀ ਡੱਬੀ ਲੈਣੀ ਵੈੜ ਉਹਨੇ ਡੱਬੀ ਲੈਣੀ, ਉਹਦੇ ਮੂਹਰੇ ਜਰਸੀ ਖੜਾ ਦਿਓ ਭਾਵੇਂ ਸਾਹੀਵਾਲ ਖੜਾ ਦਿਓ ਉਹਨੇ ਨਹੀਂ ਲੈਣੀ। ਦੋ ਜਾਨਵਰ ਆ, ਜਿਹਦੇ ਜਿਹੜਾ ਵੀ ਪਸੰਦ ਆਉਂਦਾ ਫੋਨ ਲਾ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।